ਇਸ ਸਮੇਂ ਸੰਗਰੂਰ ਦੇ ਰਣਵੀਰ ਕਾਲਜ ਦੇ ਵਿੱਚੋਂ ਸੈਂਕੜੇ ਵਿਦਿਆਰਥੀ ਜਿਹੜੇ ਇਸ ਸਮੇਂ ਸੰਗਰੂਰ ਐਸਡੀਐਮ ਨੂੰ ਮਿਲਣ ਦੇ ਲਈ ਆਏ ਨੇਗੇ। ਮਾਮਲਾ ਹੈਗਾ ਕਿ ਉਹਨਾਂ ਵੱਲੋਂ ਜਿਹੜੀ ਆਪਣੀ ਸਕਾਲਰਸ਼ਿਪ ਦੀ ਫੀਸ ਸੀਗੀ, ਉਹ ਕਾਲਜ ਨੂੰ ਜਮ੍ਹਾਂ ਕਰਵਾ ਦਿੱਤੀ ਸੀਗੀ, ਪਰ ਹੁਣ ਜਦੋਂ ਯੂਨੀਵਰਸਿਟੀ ਤੋਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਫੀਸ ਉਹਨਾਂ ਕੋਲ ਨਹੀਂ ਪਹੁੰਚੀ ਹੈਗੀ, ਕੁਝ ਹੀ ਹਫ਼ਤਿਆਂ ਨੂੰ ਪੇਪਰ ਹੈਗਾ, ਤਾਂ ਹੁਣ ਵਿਦਿਆਰਥੀ ਆਰੋਪ ਲਗਾ ਰਹੇ ਨੇ ਕਿ ਪ੍ਰਿੰਸੀਪਲ ਹੈ ਜਿਹੜਾ ਉਹ ਕਾਲਜ ਦੇ ਵਿੱਚ ਨਹੀਂ ਆ ਰਿਹਾ ਹੈਗਾ। ਜਿਹੜੇ ਸੈਕੰਡ ਇੰਚਾਰਜ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਆਪਣਾ ਮਸਲਾ ਖੁਦ ਨਿਬੇੜੋ, ਨਹੀਂ ਤੁਹਾਨੂੰ ਦੁਬਾਰਾ ਇੱਕ ਸਾਲ ਜਿਹੜਾ ਕਾਲਜ ਦੇ ਵਿੱਚ ਲਗਾਉਣਾ ਪਵੇਗਾ, ਨਹੀਂ ਆਪਣੀ ਜਿਹੜੀ ਫੀਸ ਹੈ ਬਣਦੀ ਉਹ ਭਰੋ। ਤਾਂ ਵਿਦਿਆਰਥੀ ਇੱਥੇ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਮੇਰਾ ਨਾਮ ਅਨਮੋਲ ਹੈ ਜੀ।
ਅਨਮੋਲ, ਕੀ ਮਾਮਲਾ ਹੈਗਾ ਪੂਰਾ?
ਸਰ, ਮੈਂ ਰਣਵੀਰ ਕਾਲਜ ਸੰਗਰੂਰ ਦਾ ਵਿਦਿਆਰਥੀ ਹਾਂ ਤੇ ਮੈਂ ਐਸਸੀ ਕੈਟਾਗਰੀ ਦੇ ਅੰਡਰ ਵਜ਼ੀਫਾ ਅਪਲਾਈ ਕਰਦਾ, ਜਿਸ ਵਿੱਚੋਂ ਸਾਨੂੰ ਕੁਛ ਹੱਦ ਤੱਕ ਪੈਸੇ ਮਿਲਦੇ ਹਨ। ਇਸ ਪੈਸੇ ਵਿੱਚੋਂ ਸਾਨੂੰ 70% ਤੋਂ ਲੈ ਕੇ 80% ਕਾਲਜ ਨੂੰ ਵਾਪਸ ਦੇਣਾ ਪੈਂਦਾ ਹੈ। ਇਸ ਦੀਆਂ ਕੁਝ ਮਿਤੀਆਂ ਹੁੰਦੀਆਂ ਨੇ। ਅਸੀਂ ਮਿਤੀ ਦੇ ਦੌਰਾਨ ਆਪਣਾ ਸਾਰਾ ਬਣਦਾ ਹਿੱਸਾ ਕਾਲਜ ਨੂੰ ਜਮ੍ਹਾਂ ਕਰਵਾ ਦਿੱਤਾ ਸੀ, ਜੋ ਕਿ ਸਾਡਾ ਅਗਸਤ ਦੇ ਮਹੀਨੇ ਵਿੱਚ ਕਰਵਾਇਆ ਹੋਇਆ ਸੀ, 7ਵੇਂ ਮਹੀਨੇ ਵਿੱਚ। ਤੇ ਇਸ ਦੇ ਅਸੀਂ ਸਾਰੇ ਡਾਕੂਮੈਂਟ, ਸਕਰੀਨਸ਼ਾਟ ਤੇ ਜਿਹੜੀ ਬੈਂਕ ਦੀਆਂ ਟ੍ਰਾਂਜੈਕਸ਼ਨ ਹਿਸਟਰੀਆਂ ਨੇ, ਉਹ ਸਾਰੀਆਂ ਉੱਥੇ ਜਮ੍ਹਾਂ ਕਰਵਾਤੀਆਂ ਸੀਗੀਆਂ। ਤੇ ਇਸ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਇਹ ਆਈ ਹੈ ਸਾਨੂੰ ਕਾਲਜ ਵੱਲੋਂ ਵੀ ਜਿਹੜੇ ਅਸੀਂ ਦਸਤਾਵੇਜ਼ ਕਾਲਜ ਦੇ ਵਿੱਚ ਜਮ੍ਹਾਂ ਕਰਵਾਏ ਸੀ, ਉਹ ਕਾਲਜ ਵੱਲੋਂ ਯੂਨੀਵਰਸਿਟੀ ਵਿੱਚ ਨਹੀਂ ਭੇਜੇ ਗਏ, ਜਿਸ ਦੇ ਕਾਰਨ ਸਾਡੇ ਦਸੰਬਰ ਦੀ ਐਗਜ਼ਾਮੀਨੇਸ਼ਨ ਵਾਸਤੇ ਜਿਹੜੇ ਸਾਡੇ ਯੂਨੀਵਰਸਿਟੀ ਵੱਲੋਂ ਰੋਲ ਨੰਬਰ ਆਉਂਦੇ ਨੇ, ਉਹ ਰੋਕ ਲਿੱਤੇ ਗਏ। ਜਦੋਂ ਅਸੀਂ ਇਸ ਬਾਰੇ ਪਤਾ ਕੀਤਾ ਤਾਂ ਸਾਨੂੰ ਯੂਨੀਵਰਸਿਟੀ ਵੱਲੋਂ ਕਿਹਾ ਗਿਆ ਵੀ ਕਾਲਜ ਨੇ ਤੁਹਾਡੀਆਂ ਫੀਸਾਂ ਸਾਡੇ ਤੱਕ ਨਹੀਂ ਪਹੁੰਚਾਈਆਂ, ਜਿਸ ਕਾਰਨ ਤੁਹਾਡੇ ਰੋਲ ਨੰਬਰ ਰੋਕੇ ਗਏ ਨੇ। ਤੇ ਜੇਕਰ ਅਸੀਂ ਉਸ ਤੋਂ ਬਾਅਦ ਕਾਲਜ ਦੇ ਵਿੱਚ ਆਪਣੇ ਕਲਰਕ ਮੈਡਮ ਜਾਂ ਸਰ ਕੋਲੇ ਗਏ ਹਾਂ ਤੇ ਉਹਨਾਂ ਨੇ ਸਾਨੂੰ ਸਿੱਧਾ ਕਿਹਾ ਵੀ ਭਾਵੇਂ ਤੁਹਾਨੇ ਆਪਣੀ ਟਾਈਮ ਤੇ ਫੀਸ ਭਰੀ ਆ, ਪਰ ਤੁਹਾਨੂੰ ਲੈਂਦਾ 20,000 ਰੁਪਈਆ ਇੱਕ ਜੁਰਮਾਨੇ ਵਜੋਂ ਭਰਨਾ ਪਊਗਾ। ਤੇ
ਕਿਸ ਚੀਜ਼ ਦਾ ਕਿਹਾ ਉਹਨਾਂ ਨੇ, ਕਾਹਤੋਂ ਭਰਨਾ ਪਊਗਾ?
ਉਹਨਾਂ ਨੇ ਸਾਨੂੰ ਇਸ ਵਾਸਤੇ ਕਿਹਾ ਵੀ ਤੁਹਾਡੀ ਫੀਸ ਲੇਟ ਹੈ, ਜਦ ਕਿ ਸਾਡੇ ਬੈਂਕ ਦੇ ਜਿਹੜੇ ਦਸਤਾਵੇਜ਼ ਨੇ, ਸਾਨੂੰ ਅਸੀਂ ਸ਼ੋਅ ਕਰ ਸਕਦੇ ਹਾਂ ਵੀ ਅਸੀਂ ਅਗਸਤ ਦੇ ਵਿੱਚ ਫੀਸਾਂ ਭਰੀਆਂ ਹੋਈਆਂ ਨੇ।
ਪਰ ਜੇ ਲੇਟ ਫੀਸ ਵੀ ਹੋਊਗੀ ਤਾਂ 20,000 ਰੁਪਇਆ ਤਾਂ ਨਹੀਂ ਹੋਊਗੀ।
ਸਰ, ਇਹਨਾਂ ਨੇ ਸ਼ੁਰੂ ਕੀਤਾ ਸੀ 1200 ਰੁਪਏ ਤੋਂ, 1200 ਰੁਪਏ ਤੋਂ ਵਧਾ ਕੇ 5000 ਕਰਤਾ, 5000 ਤੋਂ 10 ਕਰਕੇ ਉਸ ਤੋਂ ਬਾਅਦ 15 ਕਰਤਾ, ਤੇ ਆਖਰੀ ਇਹਨਾਂ ਨੇ 17 ਤਰੀਕ ਦਿੱਤੀ ਸੀ, ਜਿਹਦੇ ਵਿੱਚ ਅਸੀਂ 20,000 ਰੁਪਇਆ ਲੈਦਾ ਭਰਨਾ ਸੀਗਾ ਫੀਸ।
ਤੁਸੀਂ ਤਾਂ ਕਹਿ ਰਹੇ ਹੋ ਕਿ ਯੂਨੀਵਰਸਿਟੀ ਕਹਿ ਰਹੀ ਹੈ ਕਿ ਤੁਹਾਡੀ ਕੁੱਲ ਫੀਸ ਹੀ ਨਹੀਂ ਆਈ ਸਾਡੇ ਕੋਲ ਸਕਾਲਰਸ਼ਿਪ ਦੀ।
ਸਰ, ਇਹ ਤਾਂ ਸਾਨੂੰ ਬਾਅਦ ਵਿੱਚ ਪਤਾ ਲੱਗਿਆ, ਜਦੋਂ ਅਸੀਂ ਆਪਣੇ ਰੋਲ ਨੰਬਰ ਪ੍ਰਤੀ ਪੁੱਛਿਆ ਜਾਂ ਪੁੱਛਗਿੱਛ ਕਿਤੋਂ ਕੀਤੀ ਆ, ਤਾਂ ਯੂਨੀਵਰਸਿਟੀ ਵਾਲੇ ਸਾਨੂੰ ਐਂ ਕਹਿ ਰਹੇ ਨੇ ਵੀ ਤੁਹਾਡੀ ਫੀਸ ਨਹੀਂ ਸਾਡੇ ਕੋਲੇ ਪਹੁੰਚੀ, ਜਿਸ ਦਾ ਮੁੱਖ ਕਾਰਨ ਸਾਡੇ ਕਾਲਜ ਦੇ ਸਾਹਿਬਾਨ ਨੇ, ਜਿਨ੍ਹਾਂ ਨੇ ਸਾਡੀ ਫੀਸ ਅੱਗੇ ਨਹੀਂ ਭਰੀ।
ਤਾਂ ਹੁਣ ਕਿੰਨੀ ਫੀਸ ਹੈਗੀ? ਹੁਣ ਮਤਲਬ ਕਾਲਜ ਪ੍ਰਸ਼ਾਸਨ, ਪ੍ਰਿੰਸੀਪਲ ਕੀ ਕਹਿ ਰਹੇ ਨੇ ਤੁਹਾਨੂੰ?
ਸਰ, ਅਸੀਂ 2 ਦਿਨ ਹੋ ਗਏ ਪ੍ਰਿੰਸੀਪਲ ਮੈਡਮ ਕੋਲੇ ਗਏ ਹਾਂ। ਅੱਜ ਮੈਡਮ ਛੁੱਟੀ ਤੇ ਨੇ, ਜਿਹੜੇ ਸਾਡੇ ਮੁੱਖ ਕਲਰਕ ਨੇ ਹਰਦੀਪ ਸਰ, ਉਹ ਵੀ ਛੁੱਟੀ ਤੇ ਨੇ 2 ਦਿਨਾਂ ਤੋਂ। ਤੇ ਅਸੀਂ ਪਰਸੋਂ ਜਾਂ ਇੱਕ ਦਿਨ ਪਹਿਲਾਂ ਅਸੀਂ ਹਰਦੀਪ ਸਰ ਕੋਲੇ ਗਏ ਸੀਗੇ, ਤਾਂ ਉਹਨਾਂ ਨੇ ਸਾਨੂੰ ਦੱਸਿਆ ਸੀਗਾ ਵੀ 5800 ਰੁਪਏ ਸਾਡੀ ਕੁੱਲ ਫੀਸ ਹੈ ਤੇ ਉਹਦੇ ਉੱਤੇ ਸਾਨੂੰ 20,000 ਰੁਪਇਆ ਅਲੱਗ ਤੋਂ ਦੇਣਾ ਪਵੇਗਾ, ਤਾਂ ਸਾਨੂੰ ਘੱਟੋ ਘੱਟ ਵੀ 27,000 ਰੁਪਇਆ ਸਾਨੂੰ ਉਹਨਾਂ ਨੂੰ ਦੇਣਾ ਪਵੇਗਾ।
ਪੇਪਰ ਕਦੋਂ ਨੇ?
ਪੇਪਰ ਸਰ, ਜਿਹੜੇ ਦੂਸਰੇ ਸਾਲ ਦੇ ਵਿਦਿਆਰਥੀ ਨੇ ਤੇ ਪਹਿਲੇ ਸਾਲ ਦੇ ਵਿਦਿਆਰਥੀ ਨੇ, ਉਹਨਾਂ ਦੇ ਪੱਕੇ ਪੇਪਰ 27 ਤੋਂ ਸ਼ੁਰੂ ਨੇ ਤੇ ਜਿਹੜੇ ਤੀਸਰੇ ਸਾਲ ਦੇ ਵਿਦਿਆਰਥੀ ਨੇ, ਉਹਨਾਂ ਦੀ ਪ੍ਰੈਕਟੀਕਲ 10 ਤਰੀਕ ਤੋਂ ਸ਼ੁਰੂ ਹੋ ਗਈਆਂ ਸੀ ਤੇ ਪੱਕੇ ਪੇਪਰ ਨੇ ਜੋ 4 ਤਰੀਕ ਤੋਂ ਕਹਿ ਰਹੇ ਨੇ ਵੀ 4 ਤਰੀਕ ਤੋਂ ਪੱਕੇ ਪੇਪਰ ਸ਼ੁਰੂ ਹੋ ਜਾਣਗੇ।
ਤਾਂ ਹੁਣ ਕਿੰਨੇ ਕੁੱਲ ਸਟੂਡੈਂਟ ਨੇਗੇ, ਕਦੋਂ ਪੇਪਰ ਨੇਗੇ, ਕਦੋਂ ਤੱਕ ਤੁਹਾਨੂੰ ਆਖਰੀ ਅਲਟੀਮੇਟਮ ਦਿੱਤਾ ਗਿਆ ਹੈਗਾ?
ਸਰ, ਜੇ ਕੁੱਲ ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਲਗਭਗ 150 ਵਿਦਿਆਰਥੀ ਨੇ ਜਿਨ੍ਹਾਂ ਦੀ ਫੀਸ ਨਹੀਂ ਪਹੁੰਚੀ ਯੂਨੀਵਰਸਿਟੀ ਤੱਕ, ਤੇ ਉਹਨਾਂ ਵਿੱਚੋਂ ਹੋ ਸਕਦਾ ਕੁਝ ਵਿਦਿਆਰਥੀ ਜਿਹੜੇ ਹਨ ਵੀ ਆਪਣੀ ਗ੍ਰੈਜੂਏਸ਼ਨ ਵਿਚਾਲੇ ਛੱਡ ਚੁੱਕੇ ਹੋਣ, ਪਰ ਅਸੀਂ 60 ਤੋਂ 70 ਬੱਚੇ ਇਹੋ ਜਿਹੇ ਹਾਂ ਜਿਨ੍ਹਾਂ ਨੇ ਫੀਸਾਂ ਭਰੀਆਂ ਵੀ ਨੇ ਜਾਂ ਕਈਆਂ ਨੇ ਨਹੀਂ ਭਰੀਆਂ। ਉਹਨਾਂ ਕੋਲੇ ਇੰਨੀ ਆਮਦਨ ਨਹੀਂ ਹੈਗੀ ਵੀ ਉਹ 20,000 ਰੁਪਏ ਜੁਰਮਾਨਾ ਭਰ ਸਕਣ। ਤਾਂ ਮੁੱਖ ਬੱਚਿਆਂ ਦੀ ਇਹੀ ਮੰਗ ਹੈ ਜੀ ਵੀ ਜਿਨ੍ਹਾਂ ਨੇ ਤਾਂ ਫੀਸਾਂ ਭਰੀਆਂ ਹੋਈਆਂ ਨੇ ਤੇ ਉਹਨਾਂ ਦਾ ਤਾਂ ਰੋਲ ਨੰਬਰ ਇਸ਼ੂ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਆਪਦੇ ਵੱਲੋਂ ਸਹੀ ਸਮੇਂ ਤੇ ਸਹੀ ਫੀਸ ਭਰ ਦਿੱਤੀ ਸੀ।
ਤੁਹਾਡੇ ਕੋਲੇ ਕੀ ਕੋਈ ਪ੍ਰੂਫ ਵਗੈਰਾ ਹੈ ਕਿ ਕਿਹੜੇ ਖਾਤੇ 'ਚ ਤੁਸੀਂ ਪੈਸੇ ਪਵਾਏ ਨੇਗੇ?
ਸਰ, ਸਾਡੇ ਕੋਲ ਬੈਂਕ ਦੀਆਂ ਸਟੇਟਮੈਂਟਾਂ ਪਈਆਂ ਨੇ, ਬੈਂਕ ਦੇ ਸਕਰੀਨਸ਼ਾਟ ਪਏ ਨੇ। ਜਦੋਂ ਅਸੀਂ ਕੋਈ ਵੀ ਬਾਰਕੋਡ ਜਿਹੜਾ ਸਕੈਨ ਕਰਦੇ ਹਾਂ, ਉਹਦੇ ਉੱਤੇ ਬਕਾਇਦਾ ਰਣਵੀਰ ਕਾਲਜ ਸੰਗਰੂਰ ਦਿਖਦਾ ਹੈ।
ਇਹ ਤਸਵੀਰ ਤੁਸੀਂ ਦੇਖ ਸਕਦੇ ਹੋਗੇ ਕਿ ਬੱਚਿਆਂ ਕੋਲੇ ਜਿਹੜਾ GRC Sangrur ਤਾਂ ਪ੍ਰੋਪਰ ਜਿਹੜੇ ਇਹ ਜਿਹੜਾ ਗੂਗਲ ਪੇ ਤੋਂ ਕੀਤੇ ਗਏ ਨੇ, ਗਵਰਨਮੈਂਟ ਰਣਵੀਰ ਕਾਲਜ ਉੱਪਰ ਸਲਿੱਪ ਦੇ ਉੱਪਰ ਲਿਖਿਆ ਆ ਰਿਹਾ ਹੈਗਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਇਸ ਤਰ੍ਹਾਂ ਬੱਚੇ ਨੇ। ਬੱਚਿਓ, ਕਿੰਨੇ ਬੱਚੇ ਹੋ ਤੁਸੀਂ ਟੋਟਲ ਹੈ ਜਿਹੜੇ?
150 ਬੱਚਾ ਸਰ, 150।
ਤਾਂ ਪੇਪਰ ਕਦੋਂ ਨੇਗੇ ਹੁਣ?
ਸਰ, 26 ਤਰੀਕ ਤੋਂ ਪ੍ਰੈਕਟੀਕਲ ਸਟਾਰਟ ਕਰਤੇ, ਉਸ ਤੋਂ ਬਾਅਦ 4 ਤਰੀਕ ਨੂੰ ਪੱਕੇ ਐਗਜ਼ਾਮ ਨੇ ਫਾਈਨਲ ਈਅਰ ਵਾਲਿਆਂ ਦੇ।
ਹੁਣ SDM ਨੂੰ ਮਿਲੇ, ਉਹਨਾਂ ਨੇ ਕੀ ਕਿਹਾ ਹੈਗਾ?
ਸਰ, ਉਹਨਾਂ ਨੇ ਵੀ ਕਿਹਾ ਐਕਸ਼ਨ ਲੈਣਗੇ, ਪਤਾ ਕਰਨਗੇ।
ਤਾਂ ਯੂਨੀਵਰਸਿਟੀ ਤੱਕ ਤੁਸੀਂ ਕਿੰਨੇ ਜਾਣਿਆਂ ਨੇ ਪਹੁੰਚ ਕੀਤੀ ਹੈ?
ਸਰ, ਮੈਂ ਗਈ ਸੀ ਕੱਲ ਯੂਨੀਵਰਸਿਟੀ, ਉਹਨਾਂ ਨੇ ਵੀ ਕਿਹਾ ਵੀ ਕਾਲਜ ਵੱਲੋਂ ਨਹੀਂ ਆਈ ਫੀਸ, ਵੀ ਇਸ ਕਰਕੇ ਤੁਹਾਨੂੰ ਰੋਲ ਨੰਬਰ ਤਾਂ ਨਹੀਂ ਦੇ ਰਹੇ ਹੈਗੇ। ਹੁਣ ਕਾਲਜ ਆਇਆ, ਇਹ ਕਹਿੰਦੇ 25,000 ਰੁਪਏ, ਪਰ ਪਹਿਲਾਂ 20 ਕਹਿ ਰਹੇ ਸੀ।
ਕਾਲਜ ਨੂੰ ਫੀਸ ਤੁਸੀਂ ਦਿੱਤੀ ਆ, ਉਹਦਾ ਤੁਹਾਡੇ ਕੋਲੇ ਪ੍ਰੂਫ ਹੈਗਾ ਗਾ?
ਹਾਂਜੀ।
ਪਰ ਉਹਦੇ ਤੇ ਫਿਰ ਪ੍ਰਿੰਸੀਪਲ ਕੀ ਕਹਿ ਰਿਹਾ ਹੈਗਾ?
ਸਰ, ਪ੍ਰਿੰਸੀਪਲ ਵਾਲੇ ਮਿਲੇ ਨਹੀਂ ਗਏ, ਐਪਲੀਕੇਸ਼ਨ ਨਹੀਂ
ਪ੍ਰਿੰਸੀਪਲ ਮਿਲੇ ਹੀ ਨਹੀਂ ਹੈਗੇ, ਪ੍ਰਿੰਸੀਪਲ ਆ ਹੀ ਨਹੀਂ ਰਹੇ ਕਾਲਜ।
ਪਰ ਦੂਸਰੇ ਇੰਚਾਰਜ ਤਾਂ ਹੋਣਗੇ, ਕਹਿ ਕੀ ਰਿਹਾ ਕਾਲਜ ਅਥਾਰਟੀ ਤਾਂ ਕੋਈ ਹੋਊਗਾ?
ਹਾਂਜੀ ਸਰ, ਹੈਗਾ, ਰਿਕਾਰਡਿੰਗ ਵੀ ਹੈਗੀ ਆ। ਸਰ ਨੇ ਕਿਹਾ ਸੀ, ਹਰਦੀਪ ਸਰ ਨੇ, ਉਹ ਕਹਿੰਦੇ ਕੁਝ ਨਹੀਂ ਹੋ ਸਕਦਾ ਹੁਣ, ਕਹਿੰਦੇ ਦੁਬਾਰਾ ਸਾਲ ਲਾਓਗੇ ਹੁਣ ਤੁਸੀਂ, ਐਂ ਕਹਿ ਰਹੇ ਨੇ।
ਅੱਛਾ, ਤੁਹਾਨੂੰ ਇਹ ਕਹਿ ਰਿਹਾ ਹੈ ਕਿ ਦੁਬਾਰਾ ਇੱਕ ਸਾਲ ਹੋਰ ਤੁਸੀਂ
ਕਰੋਗੇ, ਇੱਕ ਸਾਲ ਹੋਰ ਕਰੋਗੇ।
ਦੁਬਾਰਾ ਸਾਲ।
ਕਿਹੜੇ ਈਅਰ ਦੇ ਵਿੱਚੋਂ ਹੁਣ?
Final year sir.
ਸਾਰੇ ਬੱਚੇ ਫਾਈਨਲ ਈਅਰ?
ਹਾਂਜੀ ਸਰ, ਫਾਈਨਲ ਈਅਰ ਵਾਲੇ ਆ ਹੁਣ ਸਾਰੇ ਅਸੀਂ। ਕਹਿੰਦੇ ਇੱਕ ਸਾਲ ਖਰਾਬ ਹੋ ਗਿਆ, ਹੁਣ ਤੁਹਾਡੇ ਪੇਪਰ ਨਹੀਂ ਹੁੰਦੇ। ਹੁਣ ਇਸ 'ਚ ਅਸੀਂ ਕੀ ਕਰ ਸਕਦੇ ਹਾਂ ਸਾਡਾ?
ਰੁਪਏ ਭਰਨ ਨੂੰ ਕਹਿ ਰਹੇ।
ਮਾਪਿਆਂ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਹਾਂਜੀ, ਹੋਈ ਹੈ ਸਰ। ਉਹ ਵੀ ਇਹ ਕਹਿ ਰਹੇ ਨੇ ਵੀ ਫੀਸ ਅਸੀਂ ਨਹੀਂ ਭਰ ਸਕਦੇ।
ਤਾਂ ਇਹ ਤਸਵੀਰਾਂ ਸੰਗਰੂਰ ਦੀਆਂ ਨੇ। ਬੱਚੇ ਤੁਸੀਂ ਦੇਖ ਸਕਦੇ ਹੋਗੇ ਕਿ ਸਾਰੇ ਦਲਿਤ ਬੱਚੇ ਨੇਗੇ ਜਿਨ੍ਹਾਂ ਨੇ ਆਪਣੀ ਫੀਸ ਹੈ ਜਿਹੜੀ ਉਹ ਕਾਲਜ ਨੂੰ ਜਮ੍ਹਾਂ ਕਰਵਾਤੀ, ਪਰ ਜਦੋਂ ਪੇਪਰ ਦੇ ਟਾਈਮ ਰੋਲ ਨੰਬਰ ਇਸ਼ੂ ਹੋਣਾ ਸੀਗਾ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਯੂਨੀਵਰਸਿਟੀ ਕੋਲੇ ਉਹਨਾਂ ਦੀ ਫੀਸ ਹੀ ਨਹੀਂ ਪਹੁੰਚੀ। ਪਰ ਹੁਣ ਜਦੋਂ ਜਿਹੜਾ ਕਾਲਜ ਅਥਾਰਟੀ ਹੈ, ਜਿਹੜਾ ਕਾਲਜ ਪ੍ਰਸ਼ਾਸਨ ਹੈ, ਉਹਦੇ ਨਾਲ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਵੀ ਸਾਡੇ ਕੋਲ ਇਸ ਮਸਲੇ ਦਾ ਕੋਈ ਹੱਲ ਨਹੀਂ, ਜਾਂ ਤਾਂ ਦੁਬਾਰੇ ਇੱਕ ਸਾਲ ਆਪਣਾ ਦੁਬਾਰੇ ਫਾਈਨਲ ਈਅਰ ਦੇ ਵਿੱਚ ਲਗਾ ਲਵੋ, ਇੱਕ ਸਾਲ ਆਪਣਾ ਖਰਾਬ ਕਰ ਲਓ, ਨਹੀਂ ਪੈਸੇ ਬਣਦੇ ਨੇ ਜਿਹੜਾ 27,000 ਰੁਪਏ ਦੇ ਕਰੀਬ, ਜਿਹੜਾ 20,000 ਦੇ ਨਾਲ ਜੁਰਮਾਨਾ ਤੇ 27,000 ਟੋਟਲ ਜਿਹੜੀ ਫੀਸ ਇਹਨਾਂ ਨੂੰ ਕਹੀ ਜਾ ਰਹੀ ਹੈ ਕਿ ਤੁਹਾਨੂੰ ਭਰਨੀ ਹੀ ਹਰ ਹਾਲਤ ਦੇ ਵਿੱਚ ਪੈਣੀ ਹੈਗੀ। ਤਾਂ ਹੁਣ ਇਹ ਬੱਚੇ ਇਸ ਸਮੇਂ ਐਸਡੀਐਮ ਸੰਗਰੂਰ ਦੇ ਕੋਲ ਆਏ ਨੇਗੇ ਕਿ ਸਾਡਾ ਕੁਝ ਹੀ ਹਫ਼ਤਿਆਂ ਦੇ ਵਿੱਚ ਪੇਪਰ ਹੈ, ਮਾਪਿਓ ਪਰੇਸ਼ਾਨ ਨੇ, ਬੱਚੇ ਪਰੇਸ਼ਾਨ ਨੇ। 150 ਜਿਹੜਾ ਬੱਚਿਆਂ ਦਾ ਇਹ ਮਾਮਲਾ ਹੈਗਾ। ਇਸ ਸਮੇਂ ਸੰਗਰੂਰ ਦੇ ਰਣਵੀਰ ਕਾਲਜ ਦੇ ਵਿੱਚੋਂ ਸੈਂਕੜੇ ਵਿਦਿਆਰਥੀ ਜਿਹੜੇ ਇਸ ਸਮੇਂ ਸੰਗਰੂਰ ਐਸਡੀਐਮ ਨੂੰ ਮਿਲਣ ਦੇ ਲਈ ਆਏ ਨੇਗੇ। ਮਾਮਲਾ ਹੈਗਾ ਕਿ ਉਹਨਾਂ ਵੱਲੋਂ ਜਿਹੜੀ ਆਪਣੀ ਸਕਾਲਰਸ਼ਿਪ ਦੀ ਫੀਸ ਸੀਗੀ ਉਹ ਕਾਲਜ ਨੂੰ ਜਮ੍ਹਾਂ ਕਰਵਾ ਦਿੱਤੀ ਸੀਗੀ, ਪਰ ਹੁਣ ਜਦੋਂ ਯੂਨੀਵਰਸਿਟੀ ਤੋਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਫੀਸ ਉਹਨਾਂ ਕੋਲ ਨਹੀਂ ਪਹੁੰਚੀ ਹੈਗੀ, ਕੁਝ ਹੀ ਹਫ਼ਤਿਆਂ ਨੂੰ ਪੇਪਰ ਹੈਗਾ, ਤਾਂ ਹੁਣ ਵਿਦਿਆਰਥੀ ਆਰੋਪ ਲਗਾ ਰਹੇ ਨੇ ਕਿ ਪ੍ਰਿੰਸੀਪਲ ਹੈ ਜਿਹੜਾ ਉਹ ਕਾਲਜ ਦੇ ਵਿੱਚ ਨਹੀਂ ਆ ਰਿਹਾ ਹੈਗਾ। ਜਿਹੜੇ ਸੈਕੰਡ ਇੰਚਾਰਜ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਆਪਣਾ ਮਸਲਾ ਖੁਦ ਨਿਬੇੜੋ, ਨਹੀਂ ਤੁਹਾਨੂੰ ਦੁਬਾਰਾ ਇੱਕ ਸਾਲ ਜਿਹੜਾ ਕਾਲਜ ਦੇ ਵਿੱਚ ਲਗਾਉਣਾ ਪਵੇਗਾ, ਨਹੀਂ ਆਪਣੀ ਜਿਹੜੀ ਫੀਸ ਹੈ ਬਣਦੀ ਉਹ ਭਰੋ। ਤਾਂ ਵਿਦਿਆਰਥੀ ਇੱਥੇ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਮੇਰਾ ਨਾਮ ਅਨਮੋਲ ਹੈ ਜੀ।
ਅਨਮੋਲ, ਕੀ ਮਾਮਲਾ ਹੈਗਾ ਪੂਰਾ?
ਸਰ, ਮੈਂ ਰਣਵੀਰ ਕਾਲਜ ਸੰਗਰੂਰ ਦਾ ਵਿਦਿਆਰਥੀ ਹਾਂ ਤੇ ਮੈਂ ਐਸਸੀ ਕੈਟਾਗਰੀ ਦੇ ਅੰਡਰ ਵਜ਼ੀਫਾ ਅਪਲਾਈ ਕਰਦਾ, ਜਿਸ ਵਿੱਚੋਂ ਸਾਨੂੰ ਕੁਛ ਹੱਦ ਤੱਕ ਪੈਸੇ ਮਿਲਦੇ ਹਨ। ਇਸ ਪੈਸੇ ਵਿੱਚੋਂ ਸਾਨੂੰ 70% ਤੋਂ ਲੈ ਕੇ 80% ਕਾਲਜ ਨੂੰ ਵਾਪਸ ਦੇਣਾ ਪੈਂਦਾ ਹੈ। ਇਸ ਦੀਆਂ ਕੁਝ ਮਿਤੀਆਂ ਹੁੰਦੀਆਂ ਨੇ। ਅਸੀਂ ਮਿਤੀ ਦੇ ਦੌਰਾਨ ਆਪਣਾ ਸਾਰਾ ਬਣਦਾ ਹਿੱਸਾ ਕਾਲਜ ਨੂੰ ਜਮ੍ਹਾਂ ਕਰਵਾ ਦਿੱਤਾ ਸੀ, ਜੋ ਕਿ ਸਾਡਾ ਅਗਸਤ ਦੇ ਮਹੀਨੇ ਵਿੱਚ ਕਰਵਾਇਆ ਹੋਇਆ ਸੀ, 7ਵੇਂ ਮਹੀਨੇ ਵਿੱਚ। ਤੇ ਇਸ ਦੇ ਅਸੀਂ ਸਾਰੇ ਡਾਕੂਮੈਂਟ, ਸਕਰੀਨਸ਼ਾਟ ਤੇ ਜਿਹੜੀ ਬੈਂਕ ਦੀਆਂ ਟ੍ਰਾਂਜੈਕਸ਼ਨ ਹਿਸਟਰੀਆਂ ਨੇ, ਉਹ ਸਾਰੀਆਂ ਉੱਥੇ ਜਮ੍ਹਾਂ ਕਰਵਾਤੀਆਂ ਸੀਗੀਆਂ। ਤੇ ਇਸ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਇਹ ਆਈ ਹੈ ਸਾਨੂੰ ਕਾਲਜ ਵੱਲੋਂ ਵੀ ਜਿਹੜੇ ਅਸੀਂ ਦਸਤਾਵੇਜ਼ ਕਾਲਜ ਦੇ ਵਿੱਚ ਜਮ੍ਹਾਂ ਕਰਵਾਏ ਸੀ, ਉਹ ਕਾਲਜ ਵੱਲੋਂ ਯੂਨੀਵਰਸਿਟੀ ਵਿੱਚ ਨਹੀਂ ਭੇਜੇ ਗਏ, ਜਿਸ ਦੇ ਕਾਰਨ ਸਾਡੇ ਦਸੰਬਰ ਦੀ ਐਗਜ਼ਾਮੀਨੇਸ਼ਨ ਵਾਸਤੇ ਜਿਹੜੇ ਸਾਡੇ ਯੂਨੀਵਰਸਿਟੀ ਵੱਲੋਂ ਰੋਲ ਨੰਬਰ ਆਉਂਦੇ ਨੇ, ਉਹ ਰੋਕ ਲਿੱਤੇ ਗਏ। ਜਦੋਂ ਅਸੀਂ ਇਸ ਬਾਰੇ ਪਤਾ ਕੀਤਾ ਤਾਂ ਸਾਨੂੰ ਯੂਨੀਵਰਸਿਟੀ ਵੱਲੋਂ ਕਿਹਾ ਗਿਆ ਵੀ ਕਾਲਜ ਨੇ ਤੁਹਾਡੀਆਂ ਫੀਸਾਂ ਸਾਡੇ ਤੱਕ ਨਹੀਂ ਪਹੁੰਚਾਈਆਂ, ਜਿਸ ਕਾਰਨ ਤੁਹਾਡੇ ਰੋਲ ਨੰਬਰ ਰੋਕੇ ਗਏ ਨੇ। ਤੇ ਜੇਕਰ ਅਸੀਂ ਉਸ ਤੋਂ ਬਾਅਦ ਕਾਲਜ ਦੇ ਵਿੱਚ ਆਪਣੇ ਕਲਰਕ ਮੈਡਮ ਜਾਂ ਸਰ ਕੋਲੇ ਗਏ ਹਾਂ ਤੇ ਉਹਨਾਂ ਨੇ ਸਾਨੂੰ ਸਿੱਧਾ ਕਿਹਾ ਵੀ ਭਾਵੇਂ ਤੁਹਾਨੇ ਆਪਣੀ ਟਾਈਮ ਤੇ ਫੀਸ ਭਰੀ ਆ, ਪਰ ਤੁਹਾਨੂੰ ਲੈਂਦਾ 20,000 ਰੁਪਈਆ ਇੱਕ ਜੁਰਮਾਨੇ ਵਜੋਂ ਭਰਨਾ ਪਊਗਾ। ਤੇ
ਕਿਸ ਚੀਜ਼ ਦਾ ਕਿਹਾ ਉਹਨਾਂ ਨੇ, ਕਾਹਤੋਂ ਭਰਨਾ ਪਊਗਾ?
ਉਹਨਾਂ ਨੇ ਸਾਨੂੰ ਇਸ ਵਾਸਤੇ ਕਿਹਾ ਵੀ ਤੁਹਾਡੀ ਫੀਸ ਲੇਟ ਹੈ, ਜਦ ਕਿ ਸਾਡੇ ਬੈਂਕ ਦੇ ਜਿਹੜੇ ਦਸਤਾਵੇਜ਼ ਨੇ ਸਾਨੂੰ ਅਸੀਂ ਸ਼ੋਅ ਕਰ ਸਕਦੇ ਹਾਂ ਵੀ ਅਸੀਂ ਅਗਸਤ ਦੇ ਵਿੱਚ ਫੀਸਾਂ ਭਰੀਆਂ ਹੋਈਆਂ ਨੇ।
ਪਰ ਜੇ ਲੇਟ ਫੀਸ ਵੀ ਹੋਊਗੀ ਤਾਂ 20,000 ਰੁਪਈਆ ਤਾਂ ਨਹੀਂ ਹੋਊਗੀ।
ਸਰ, ਇਹਨਾਂ ਨੇ ਸ਼ੁਰੂ ਕੀਤਾ ਸੀ 1200 ਰੁਪਏ ਤੋਂ, 1200 ਰੁਪਏ ਤੋਂ ਵਧਾ ਕੇ 5000 ਕਰਤਾ, 5000 ਤੋਂ 10 ਕਰਕੇ ਉਸ ਤੋਂ ਬਾਅਦ 15 ਕਰਤਾ, ਤੇ ਆਖਰੀ ਇਹਨਾਂ ਨੇ 17 ਤਰੀਕ ਦਿੱਤੀ ਸੀ ਜਿਹਦੇ ਵਿੱਚ ਅਸੀਂ 20,000 ਰੁਪਇਆ ਲੈਦਾ ਭਰਨਾ ਸੀਗਾ ਫੀਸ।
ਤੁਸੀਂ ਤਾਂ ਕਹਿ ਰਹੇ ਹੋ ਕਿ ਯੂਨੀਵਰਸਿਟੀ ਕਹਿ ਰਹੀ ਹੈ ਕਿ ਤੁਹਾਡੀ ਕੁੱਲ ਫੀਸ ਹੀ ਨਹੀਂ ਆਈ ਸਾਡੇ ਕੋਲ ਸਕਾਲਰਸ਼ਿਪ ਦੀ।
ਸਰ, ਇਹ ਤਾਂ ਸਾਨੂੰ ਬਾਅਦ ਵਿੱਚ ਪਤਾ ਲੱਗਿਆ, ਜਦੋਂ ਅਸੀਂ ਆਪਣੇ ਰੋਲ ਨੰਬਰ ਪ੍ਰਤੀ ਪੁੱਛਿਆ ਜਾਂ ਪੁੱਛਗਿੱਛ ਕਿਤੋਂ ਕੀਤੀ ਆ, ਤਾਂ ਯੂਨੀਵਰਸਿਟੀ ਵਾਲੇ ਸਾਨੂੰ ਐਂ ਕਹਿ ਰਹੇ ਨੇ ਵੀ ਤੁਹਾਡੀ ਫੀਸ ਨਹੀਂ ਸਾਡੇ ਕੋਲੇ ਪਹੁੰਚੀ, ਜਿਸ ਦਾ ਮੁੱਖ ਕਾਰਨ ਸਾਡੇ ਕਾਲਜ ਦੇ ਸਾਹਿਬਾਨ ਨੇ, ਜਿਨ੍ਹਾਂ ਨੇ ਸਾਡੀ ਫੀਸ ਅੱਗੇ ਨਹੀਂ ਭਰੀ।
ਤਾਂ ਹੁਣ ਕਿੰਨੀ ਫੀਸ ਹੈਗੀ ਹੁਣ? ਮਤਲਬ ਕਾਲਜ ਪ੍ਰਸ਼ਾਸਨ, ਪ੍ਰਿੰਸੀਪਲ ਕੀ ਕਹਿ ਰਹੇ ਨੇ ਤੁਹਾਨੂੰ?
ਸਰ, ਅਸੀਂ 2 ਦਿਨ ਹੋ ਗਏ ਪ੍ਰਿੰਸੀਪਲ ਮੈਡਮ ਕੋਲੇ ਗਏ ਹਾਂ। ਅੱਜ ਮੈਡਮ ਛੁੱਟੀ ਤੇ ਨੇ, ਜਿਹੜੇ ਸਾਡੇ ਮੁੱਖ ਕਲਰਕ ਨੇ ਹਰਦੀਪ ਸਰ, ਉਹ ਵੀ ਛੁੱਟੀ ਤੇ ਨੇ 2 ਦਿਨਾਂ ਤੋਂ। ਤੇ ਅਸੀਂ ਪਰਸੋਂ ਜਾਂ ਇੱਕ ਦਿਨ ਪਹਿਲਾਂ ਅਸੀਂ ਹਰਦੀਪ ਸਰ ਕੋਲੇ ਗਏ ਸੀਗੇ, ਤਾਂ ਉਹਨਾਂ ਨੇ ਸਾਨੂੰ ਦੱਸਿਆ ਸੀਗਾ ਵੀ 5800 ਰੁਪਏ ਸਾਡੀ ਕੁੱਲ ਫੀਸ ਹੈ ਤੇ ਉਹਦੇ ਉੱਤੇ ਸਾਨੂੰ 20,000 ਰੁਪਇਆ ਅਲੱਗ ਤੋਂ ਦੇਣਾ ਪਵੇਗਾ, ਤਾਂ ਸਾਨੂੰ ਘੱਟੋ ਘੱਟ ਵੀ 27,000 ਰੁਪਇਆ ਸਾਨੂੰ ਉਹਨਾਂ ਨੂੰ ਦੇਣਾ ਪਵੇਗਾ।
ਪੇਪਰ ਕਦੋਂ ਨੇ?
ਪੇਪਰ ਸਰ, ਜਿਹੜੇ ਦੂਸਰੇ ਸਾਲ ਦੇ ਵਿਦਿਆਰਥੀ ਨੇ ਤੇ ਪਹਿਲੇ ਸਾਲ ਦੇ ਵਿਦਿਆਰਥੀ ਨੇ, ਉਹਨਾਂ ਦੇ ਪੱਕੇ ਪੇਪਰ 27 ਤੋਂ ਸ਼ੁਰੂ ਨੇ ਤੇ ਜਿਹੜੇ ਤੀਸਰੇ ਸਾਲ ਦੇ ਵਿਦਿਆਰਥੀ ਨੇ, ਉਹਨਾਂ ਦੀ ਪ੍ਰੈਕਟੀਕਲ 10 ਤਰੀਕ ਤੋਂ ਸ਼ੁਰੂ ਹੋ ਗਈਆਂ ਸੀ ਤੇ ਪੱਕੇ ਪੇਪਰ ਨੇ ਜੋ 4 ਤਰੀਕ ਤੋਂ ਕਹਿ ਰਹੇ ਨੇ ਵੀ 4 ਤਰੀਕ ਤੋਂ ਪੱਕੇ ਪੇਪਰ ਸ਼ੁਰੂ ਹੋ ਜਾਣਗੇ।
ਤਾਂ ਹੁਣ ਕਿੰਨੇ ਕੁੱਲ ਸਟੂਡੈਂਟ ਨੇਗੇ, ਕਦੋਂ ਪੇਪਰ ਨੇਗੇ, ਕਦੋਂ ਤੱਕ ਤੁਹਾਨੂੰ ਆਖਰੀ ਅਲਟੀਮੇਟਮ ਦਿੱਤਾ ਗਿਆ ਹੈਗਾ?
ਸਰ, ਜੇ ਕੁੱਲ ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਲਗਭਗ 150 ਵਿਦਿਆਰਥੀ ਨੇ ਜਿਨ੍ਹਾਂ ਦੀ ਫੀਸ ਨਹੀਂ ਪਹੁੰਚੀ ਯੂਨੀਵਰਸਿਟੀ ਤੱਕ, ਤੇ ਉਹਨਾਂ ਵਿੱਚੋਂ ਹੋ ਸਕਦਾ ਕੁਝ ਵਿਦਿਆਰਥੀ ਜਿਹੜੇ ਹਨ ਵੀ ਆਪਣੀ ਗ੍ਰੈਜੂਏਸ਼ਨ ਵਿਚਾਲੇ ਛੱਡ ਚੁੱਕੇ ਹੋਣ, ਪਰ ਅਸੀਂ 60 ਤੋਂ 70 ਬੱਚੇ ਇਹੋ ਜਿਹੇ ਹਾਂ ਜਿਨ੍ਹਾਂ ਨੇ ਫੀਸਾਂ ਭਰੀਆਂ ਵੀ ਨਹੀਂ ਜਾਂ ਕਈਆਂ ਨੇ ਨਹੀਂ ਭਰੀਆਂ। ਉਹਨਾਂ ਕੋਲੇ ਇੰਨੀ ਆਮਦਨ ਨਹੀਂ ਹੈਗੀ ਵੀ ਉਹ 20,000 ਰੁਪਏ ਜੁਰਮਾਨਾ ਭਰ ਸਕਣ। ਤਾਂ ਮੁੱਖ ਬੱਚਿਆਂ ਦੀ ਇਹੀ ਮੰਗ ਹੈ ਜੀ ਵੀ ਜਿਨ੍ਹਾਂ ਨੇ ਤਾਂ ਫੀਸਾਂ ਭਰੀਆਂ ਹੋਈਆਂ ਨੇ ਤੇ ਉਹਨਾਂ ਦਾ ਤਾਂ ਰੋਲ ਨੰਬਰ ਇਸ਼ੂ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਆਪਦੇ ਵੱਲੋਂ ਸਹੀ ਸਮੇਂ ਤੇ ਸਹੀ ਫੀਸ ਭਰ ਦਿੱਤੀ ਸੀ।
ਤੁਹਾਡੇ ਕੋਲੇ ਕੀ ਕੋਈ ਪ੍ਰੂਫ ਵਗੈਰਾ ਹੈ ਕਿ ਕਿਹੜੇ ਖਾਤੇ 'ਚ ਤੁਸੀਂ ਪੈਸੇ ਪਵਾਏ ਨੇਗੇ?
ਸਰ, ਸਾਡੇ ਕੋਲ ਬੈਂਕ ਦੀਆਂ ਸਟੇਟਮੈਂਟਾਂ ਪਈਆਂ ਨੇ, ਬੈਂਕ ਦੇ ਸਕਰੀਨਸ਼ਾਟ ਪਏ ਨੇ। ਜਦੋਂ ਅਸੀਂ ਕੋਈ ਵੀ ਬਾਰਕੋਡ ਜਿਹੜਾ ਸਕੈਨ ਕਰਦੇ ਹਾਂ, ਉਹਦੇ ਉੱਤੇ ਬਕਾਇਦਾ ਰਣਵੀਰ ਕਾਲਜ ਸੰਗਰੂਰ ਦਿਖਦਾ ਹੈ।
ਇਹ ਤਸਵੀਰ ਤੁਸੀਂ ਦੇਖ ਸਕਦੇ ਹੋਗੇ ਕਿ ਬੱਚਿਆਂ ਕੋਲੇ ਜਿਹੜਾ GRC Sangrur ਤਾਂ ਪ੍ਰੋਪਰ ਜਿਹੜੇ ਇਹ ਜਿਹੜਾ ਗੂਗਲ ਪੇ ਤੋਂ ਕੀਤੇ ਗਏ ਨੇ, ਗਵਰਨਮੈਂਟ ਰਣਵੀਰ ਕਾਲਜ ਉੱਪਰ ਸਲਿੱਪ ਦੇ ਉੱਪਰ ਲਿਖਿਆ ਆ ਰਿਹਾ ਹੈਗਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਇਸ ਤਰ੍ਹਾਂ ਬੱਚੇ ਨੇ। ਬੱਚਿਓ, ਕਿੰਨੇ ਬੱਚੇ ਹੋ ਤੁਸੀਂ ਟੋਟਲ ਹੈ ਜਿਹੜੇ?
150 ਬੱਚਾ ਸਰ, 150।
ਤਾਂ ਪੇਪਰ ਕਦੋਂ ਨੇਗੇ ਹੁਣ?
ਸਰ, 26 ਤਰੀਕ ਤੋਂ ਪ੍ਰੈਕਟੀਕਲ ਸਟਾਰਟ ਕਰਤੇ, ਉਸ ਤੋਂ ਬਾਅਦ 4 ਤਰੀਕ ਨੂੰ ਪੱਕੇ ਐਗਜ਼ਾਮ ਨੇ ਫਾਈਨਲ ਈਅਰ ਵਾਲਿਆਂ ਦੇ।
ਹੁਣ SDM ਨੂੰ ਮਿਲੇ, ਉਹਨਾਂ ਨੇ ਕੀ ਕਿਹਾ ਹੈਗਾ?
ਸਰ, ਉਹਨਾਂ ਨੇ ਵੀ ਕਿਹਾ ਐਕਸ਼ਨ ਲੈਣਗੇ, ਪਤਾ ਕਰਨਗੇ।
ਤਾਂ ਯੂਨੀਵਰਸਿਟੀ ਤੱਕ ਤੁਸੀਂ ਕਿੰਨੇ ਜਾਣਿਆਂ ਨੇ ਪਹੁੰਚ ਕੀਤੀ ਹੈ?
ਸਰ, ਮੈਂ ਗਈ ਸੀ ਕੱਲ ਯੂਨੀਵਰਸਿਟੀ, ਉਹਨਾਂ ਨੇ ਵੀ ਕਿਹਾ ਵੀ ਕਾਲਜ ਵੱਲੋਂ ਨਹੀਂ ਆਈ ਫੀਸ, ਵੀ ਇਸ ਕਰਕੇ ਤੁਹਾਨੂੰ ਰੋਲ ਨੰਬਰ ਤਾਂ ਨਹੀਂ ਦੇ ਰਹੇ ਹੈਗੇ। ਹੁਣ ਕਾਲਜ ਆਇਆ, ਇਹ ਕਹਿੰਦੇ 25,000 ਰੁਪਏ, ਪਰ ਪਹਿਲਾਂ 20 ਕਹਿ ਰਹੇ ਸੀ।
ਕਾਲਜ ਨੂੰ ਫੀਸ ਤੁਸੀਂ ਦਿੱਤੀ ਆ, ਉਹਦਾ ਤੁਹਾਡੇ ਕੋਲੇ ਪ੍ਰੂਫ ਹੈਗਾ ਗਾ?
ਹਾਂਜੀ।
ਪਰ ਉਹਦੇ ਤੇ ਫਿਰ ਪ੍ਰਿੰਸੀਪਲ ਕੀ ਕਹਿ ਰਿਹਾ ਹੈਗਾ?
ਸਰ, ਪ੍ਰਿੰਸੀਪਲ ਵਾਲੇ ਮਿਲੇ ਨਹੀਂ ਗਏ, ਐਪਲੀਕੇਸ਼ਨ ਨਹੀਂ
ਪ੍ਰਿੰਸੀਪਲ ਮਿਲੇ ਹੀ ਨਹੀਂ ਹੈਗੇ, ਪ੍ਰਿੰਸੀਪਲ ਆ ਹੀ ਨਹੀਂ ਰਹੇ ਕਾਲਜ।
ਪਰ ਦੂਸਰੇ ਇੰਚਾਰਜ ਤਾਂ ਹੋਣਗੇ, ਕਹਿ ਕੀ ਰਿਹਾ ਕਾਲਜ ਅਥਾਰਟੀ ਤਾਂ ਕੋਈ ਹੋਊਗਾ?
ਹਾਂਜੀ ਸਰ, ਹੈਗਾ, ਰਿਕਾਰਡਿੰਗ ਵੀ ਹੈਗੀ ਆ। ਸਰ ਨੇ ਕਿਹਾ ਸੀ, ਹਰਦੀਪ ਸਰ ਨੇ, ਉਹਨਾਂ ਉਹ ਕਹਿੰਦੇ ਕੁਝ ਨਹੀਂ ਹੋ ਸਕਦਾ ਹੁਣ, ਕਹਿੰਦੇ ਦੁਬਾਰਾ ਸਾਲ ਲਾਓਗੇ ਹੁਣ ਤੁਸੀਂ, ਐਂ ਕਹਿ ਰਹੇ ਨੇ।
ਅੱਛਾ, ਤੁਹਾਨੂੰ ਇਹ ਕਿਹਾ ਰਿਹਾ ਕਿ ਦੁਬਾਰਾ ਇੱਕ ਸਾਲ ਹੋਰ ਤੁਸੀਂ
ਕਰੋਗੇ, ਇੱਕ ਸਾਲ ਹੋਰ ਕਰੋਗੇ।
ਦੁਬਾਰਾ ਸਾਲ।
ਕਿਹੜੇ ਈਅਰ ਦੇ ਵਿੱਚੋਂ ਹੁਣ?
Final year sir.
ਸਾਰੇ ਬੱਚੇ ਫਾਈਨਲ ਈਅਰ?
ਹਾਂਜੀ ਸਰ, ਫਾਈਨਲ ਈਅਰ ਵਾਲੇ ਆ ਹੁਣ ਸਾਰੇ ਅਸੀਂ। ਕਹਿੰਦੇ ਇੱਕ ਸਾਲ ਖਰਾਬ ਹੋ ਗਿਆ, ਹੁਣ ਤੁਹਾਡੇ ਪੇਪਰ ਨਹੀਂ ਹੁੰਦੇ।
ਹੁਣ ਇਸ 'ਚ ਅਸੀਂ ਕੀ ਕਰ ਸਕਦੇ ਹਾਂ? ਸਾਡਾ
ਰੁਪਇਆ ਭਰਨ ਨੂੰ ਕਹਿ ਰਹੇ।
ਮਾਪਿਆਂ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਹਾਂਜੀ, ਹੋਈ ਹੈ ਸਰ, ਉਹ ਵੀ ਇਹ ਕਹਿ ਰਹੇ ਵੀ ਇੰਨੀ ਫੀਸ ਅਸੀਂ ਨਹੀਂ ਭਰ ਸਕਦੇ।
ਤਾਂ ਇਹ ਤਸਵੀਰਾਂ ਸੰਗਰੂਰ ਦੀਆਂ ਨੇ। ਬੱਚੇ ਤੁਸੀਂ ਦੇਖ ਸਕਦੇ ਹੋਗੇ ਕਿ ਸਾਰੇ ਦਲਿਤ ਬੱਚੇ ਨੇਗੇ ਜਿਨ੍ਹਾਂ ਨੇ ਆਪਣੀ ਫੀਸ ਹੈ ਜਿਹੜੀ ਉਹ ਕਾਲਜ ਨੂੰ ਜਮ੍ਹਾਂ ਕਰਵਾਤੀ, ਪਰ ਜਦੋਂ ਪੇਪਰ ਦੇ ਟਾਈਮ ਰੋਲ ਨੰਬਰ ਇਸ਼ੂ ਹੋਣਾ ਸੀਗਾ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਯੂਨੀਵਰਸਿਟੀ ਕੋਲੇ ਉਹਨਾਂ ਦੀ ਫੀਸ ਹੀ ਨਹੀਂ ਪਹੁੰਚੀ। ਪਰ ਹੁਣ ਜਦੋਂ ਜਿਹੜਾ ਕਾਲਜ ਅਥਾਰਟੀ ਹੈ, ਜਿਹੜਾ ਕਾਲਜ ਪ੍ਰਸ਼ਾਸਨ ਹੈ, ਉਹਦੇ ਨਾਲ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਵੀ ਸਾਡੇ ਕੋਲ ਇਸ ਮਸਲੇ ਦਾ ਕੋਈ ਹੱਲ ਨਹੀਂ, ਜਾਂ ਤਾਂ ਦੁਬਾਰੇ ਇੱਕ ਸਾਲ ਆਪਣਾ ਦੁਬਾਰੇ ਫਾਈਨਲ ਈਅਰ ਦੇ ਵਿੱਚ ਲਗਾ ਲਵੋ, ਇੱਕ ਸਾਲ ਆਪਣਾ ਖਰਾਬ ਕਰ ਲਓ, ਨਹੀਂ ਪੈਸੇ ਬਣਦੇ ਨੇ ਜਿਹੜਾ 27,000 ਰੁਪਏ ਦੇ ਕਰੀਬ, ਜਿਹੜਾ 20,000 ਦੇ ਨਾਲ ਜੁਰਮਾਨਾ ਤੇ 27,000 ਟੋਟਲ ਜਿਹੜੀ ਫੀਸ ਇਹਨਾਂ ਨੂੰ ਕਹੀ ਜਾ ਰਹੀ ਹੈ ਕਿ ਤੁਹਾਨੂੰ ਭਰਨੀ ਹੀ ਹਰ ਹਾਲਤ ਦੇ ਵਿੱਚ ਪੈਣੀ ਹੈਗੀ। ਤਾਂ ਹੁਣ ਇਹ ਬੱਚੇ ਇਸ ਸਮੇਂ ਐਸਡੀਐਮ ਸੰਗਰੂਰ ਦੇ ਕੋਲ ਆਏ ਨੇਗੇ ਕਿ ਸਾਡਾ ਕੁਝ ਹੀ ਹਫ਼ਤਿਆਂ ਦੇ ਵਿੱਚ ਪੇਪਰ ਹੈ, ਮਾਪਿਓ ਪਰੇਸ਼ਾਨ ਨੇ, ਬੱਚੇ ਪਰੇਸ਼ਾਨ ਨੇ। 150 ਜਿਹੜਾ ਬੱਚਿਆਂ ਦਾ ਇਹ ਮਾਮਲਾ ਹੈਗਾ। DainikSavera TV ਤੋਂ ਕੁਲਵੀਰ ਸਿੰਘ, ਸੰਗਰੂਰ।